ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਇੱਕ ਪੰਜਾਹ ਕੁ ਸਾਲ ਦੀ ਔਰਤ ਆ ਤੇ ਉਹ ਇੱਕ ਸ਼ਹਿਰ ਦੇ ਵਿੱਚ ਕਿਸੇ ਘਰ ਦੇ ਦਰਵਾਜ਼ੇ ਤੇ ਖੜ੍ਹੀ ਆ ਤੇ ਡੋਰ ਬੈਲ ਵਜਾ ਰਹੀ ਆ। ਕਾਫੀ ਟਾਈਮ ਡੋਰ ਬੈਲ ਵਜਾਉਣ ਤੋਂ ਬਾਅਦ ਇੱਕ ਨੌਜਵਾਨ ਮੁੰਡਾ ਆ ਕੇ ਦਰਵਾਜ਼ਾ ਖੋਲ੍ਹਦਾ ਤੇ ਉਹ ਉਹਨੂੰ ਕਹਿੰਦਾ ਕਿ ਸਤਿ ਸ਼੍ਰੀ ਅਕਾਲ ਮਾਸੀ ਜੀ। ਉਹ ਕਹਿੰਦੀ ਸਤਿ ਸ਼੍ਰੀ ਅਕਾਲ ਬੇਟਾ। ਚਲੋ ਸਤਿ ਸ਼੍ਰੀ ਅਕਾਲ ਬੁਲਾ ਕੇ ਦੋਨੋਂ ਜਾਣੇ, ਨੌਜਵਾਨ ਮੁੰਡਾ ਅੱਗੇ ਚੱਲ ਜਾਂਦਾ ਤੇ ਜਿਹੜੀ ਉਹ ਔਰਤ ਸੀ ਉਹ ਪਿੱਛੇ ਚਲੀ ਜਾਂਦੀ ਆ ਉਹਦੇ। ਜਦੋਂ ਉਹ ਜਾਂਦੀ ਆ ਤੇ ਵੇਖਦੀ ਆ ਕਿ ਉਸ ਘਰ ਦੇ ਵਿੱਚ ਇੱਕ ਹੋਰ ਕੁੜੀ ਬੈਠੀ ਆ ਨੌਜਵਾਨ। ਚਲੋ ਡਰਾਇੰਗ ਰੂਮ ਦੇ ਵਿੱਚ ਜਦੋਂ ਉਹ ਔਰਤ ਜਾ ਕੇ ਬਹਿੰਦੀ ਆ ਤੇ ਉਹ ਨੌਜਵਾਨ ਕੁੜੀ ਆ ਜਿਹੜੀ ਉਹ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ ਤੇ ਸਤਿ ਸ਼੍ਰੀ ਅਕਾਲ ਆਂਟੀ ਕਹਿ ਕੇ ਤੇ ਬੈਠੀ ਰਹਿੰਦੀ ਆ ਉੱਥੇ। ਉਸ ਤੋਂ ਬਾਅਦ ਉਹ ਮੁੰਡੇ ਨੂੰ ਕਹਿੰਦੀ ਆ, ਮੁੰਡੇ ਦਾ ਨਾਮ ਸੀ ਗੈਰੀ, ਗੈਰੀ ਮੈਂ ਚੱਲੀ ਆ ਫੇਰ ਆਉਂਗੀ। ਤੇ ਜਿਹੜੀ ਉਹ ਔਰਤ ਆ ਉਹਦਾ ਨਾਮ ਸੀ ਬਸੰਤ ਕੌਰ। ਬਸੰਤ ਕੌਰ ਕਹਿੰਦੀ ਵੀ ਬੇਟਾ ਤੁਸੀਂ ਕੌਣ? ਤਾਂ ਗੈਰੀ ਆ ਜਿਹੜਾ ਉਹ ਕਹਿੰਦਾ ਕਿ ਮਾਸੀ ਜੀ ਇਹ ਸਾਡੀ ਗੁਆਂਢਣ ਹੈ, ਸਾਡੇ ਗੁਆਂਢ ਦੇ ਵਿੱਚ ਰਹਿੰਦੀ ਆ ਕੁੜੀ, ਇਹਦਾ ਨਾਮ ਪੰਮੀ ਆ। ਉਹ ਕਹਿੰਦੀ ਠੀਕ ਹੈ। ਚਲੋ ਉਹ ਜਦੋਂ ਕੁੜੀ ਜਾਣ ਲੱਗਦੀ ਆ ਤਾਂ ਜਿਹੜੀ ਉਹ ਔਰਤ ਆ ਬਸੰਤ ਕੌਰ ਮਾਸੀ ਕਿਹਾ ਸੀ ਜਿਹਨੂੰ, ਉਹ ਉੱਠ ਕੇ ਉਸ ਕੁੜੀ ਨੂੰ ਮਿਲਦੀ ਆ ਤੇ ਉਸ ਕੁੜੀ ਦੇ ਜੋ ਪਰਫਿਊਮ ਲੱਗਿਆ ਹੁੰਦਾ ਉਹਦੀ ਜਿਹੜੀ ਫਰੈਗਰੈਂਸ ਹੁੰਦੀ ਆ ਉਹ ਬਹੁਤ ਸੋਹਣੀ ਹੁੰਦੀ ਆ। ਬਸੰਤ ਕੌਰ ਪੰਮੀ ਨੂੰ ਕਹਿੰਦੀ ਆ ਵੀ ਪੁੱਤ ਤੇਰੇ ਪਰਫਿਊਮ ਬੜਾ ਸੋਹਣਾ ਲੱਗਿਆ, ਵੀ ਮਤਲਬ ਬੜਾ ਵਧੀਆ ਲੱਗਿਆ, ਵੀ ਇਹ ਤੂੰ ਕਿੱਥੋਂ ਲਿਆ? ਉਹ ਕਹਿੰਦੀ ਮਾਸੀ ਜੀ ਮੈਂ ਇਸੇ ਸ਼ਹਿਰ 'ਚੋਂ ਹੀ ਲਿਆ, ਵੀ ਜੇ ਤੁਹਾਨੂੰ ਪਸੰਦ ਆਇਆ ਤਾਂ ਮੈਂ ਤੁਹਾਡੇ ਲਈ ਵੀ ਲੈ ਦੂੰਗੀ। ਉਹ ਕਹਿੰਦੀ ਠੀਕ ਹੈ। ਚਲੋ ਉਹ ਇਹ ਕਹਿ ਕੇ ਚਲੀ ਜਾਂਦੀ ਆ ਤੇ ਉਹ ਜਿਹੜੀ ਮਾਸੀ ਸੀ ਬਸੰਤ ਕੌਰ ਉਹ ਰਸੋਈ ਦੇ ਵਿੱਚ ਜਾਂਦੀ ਆ, ਉੱਥੇ ਗੈਰੀ ਚਾਹ ਬਣਾਉਣ ਲੱਗਿਆ ਪਿਆ ਹੁੰਦਾ। ਉਹ ਕਹਿੰਦੀ ਨਹੀਂ ਪੁੱਤ ਚਾਹ ਤਾਂ ਰਹਿਣ ਦੇ, ਤੇ ਮੈਂ ਤਾਂ ਪ੍ਰੀਤ ਨੂੰ ਮਿਲਣ ਆਈ ਸੀ, ਪ੍ਰੀਤ ਕਿੱਥੇ ਆ? ਉਹ ਕਹਿੰਦਾ ਮਾਸੀ ਜੀ ਉਹ ਤਾਂ ਪੇਕੇ ਗਈ ਹੋਈ ਆ। ਉਹ ਕਹਿੰਦੀ ਠੀਕ ਹੈ। ਚਲੋ ਮਾਸੀ ਆ ਜਿਹੜੀ ਉਹ ਕਹਿੰਦੀ ਵੀ ਮੈਂ ਤਾਂ ਵੈਸੇ ਹੀ ਬਾਜ਼ਾਰ ਆਈ ਸੀ, ਕਹਿੰਦੀ ਮੈਂ ਸੋਚਿਆ ਵੀ ਚੱਲ ਪ੍ਰੀਤ ਨੂੰ ਮਿਲ ਜਾਂ, ਤੇ ਚੱਲ ਜੇ ਤੂੰ ਚਾਹ ਰੱਖ ਹੀ ਲਈ ਆ ਤਾਂ ਚਾਹ ਮੈਂ ਬਣਾ ਲੈਂਦੀ ਹਾਂ, ਤੂੰ ਜਾ ਕੇ ਬਹਿ ਜਾ। ਗੈਰੀ ਆਪਣੇ ਡਰਾਇੰਗ ਰੂਮ 'ਚ ਜਾ ਕੇ ਬਹਿ ਜਾਂਦਾ ਤੇ ਮਾਸੀ ਦੋ ਕੱਪ ਚਾਹ ਦੇ ਲੈ ਕੇ ਆ ਜਾਂਦੀ ਆ। ਤੇ ਮਾਸੀ ਗੈਰੀ ਨੂੰ ਪੁੱਛਦੀ ਆ ਵੀ ਪੁੱਤ ਪ੍ਰੀਤ ਕਦੋਂ ਗਈ ਆ ਪੇਕੇ? ਕਹਿੰਦਾ ਮਾਸੀ ਜੀ ਉਹਨੂੰ ਪੰਦਰਾਂ ਕੁ ਦਿਨ ਹੋ ਗਏ। ਕਹਿੰਦੀ ਇੰਨੇ ਦਿਨ ਤੂੰ ਇਕੱਲਾ ਘਰੇ ਰਹਿਣਾ ਗਾ ਤੇ ਵੀ ਉਹਨੂੰ ਇੰਨੇ ਦਿਨ ਕਿਉਂ ਛੱਡਿਆ? ਕਹਿੰਦਾ ਮਾਸੀ ਜੀ ਵੈਸੇ ਹੀ, ਕਹਿੰਦਾ ਮੈਨੂੰ ਦਫ਼ਤਰ ਦੇ ਕੰਮ ਜ਼ਿਆਦਾ ਸੀ, ਮੈਂ ਉਹਨੂੰ ਕਹਿ ਤਾ ਵੀ ਘਰੇ ਤੂੰ ਇਕੱਲੀ ਬੋਰ ਹੁੰਦੀ ਰਹੇਂਗੀ, ਵੀ ਜੇ ਤੂੰ ਜਾਣਾ ਤਾਂ ਜਾ ਆ। ਕਦੋਂ ਲੈ ਕੇ ਆਉਣਾ? ਕਹਿੰਦਾ ਅਗਲੇ ਹਫ਼ਤੇ ਲੈ ਕੇ ਆਊਂਗਾ।
ਚਲੋ, ਇੰਨੇ ਗੱਲਾਂ ਕਰਦੇ ਕਰਦੇ ਉਹ ਚਾਹ ਪੀ ਲੈਂਦੇ ਆ। ਉਸ ਤੋਂ ਬਾਅਦ ਬਸੰਤ ਕੌਰ ਆ ਜਿਹੜੀ, ਉਹ ਚਲੀ ਜਾਂਦੀ ਆ। ਜਾ ਕੇ ਉਸ ਤੋਂ ਬਾਅਦ ਇੱਕ ਹਫ਼ਤੇ ਬਾਅਦ ਬਸੰਤ ਕੌਰ ਆ ਜਿਹੜੀ, ਉਹ ਫਿਰ ਆਉਂਦੀ ਆ। ਫਿਰ ਜਦੋਂ ਗੈਰੀ ਦਰਵਾਜ਼ਾ ਖੋਲ੍ਹਦਾ ਤੇ ਉਹ ਜਿਹੜੀ ਗੁਆਂਢਣ ਕੁੜੀ ਸੀ ਪੰਮੀ, ਉਹ ਫਿਰ ਉਹਨਾਂ ਦੇ ਘਰ ਬੈਠੀ ਹੁੰਦੀ ਆ। ਚਲੋ, ਉਹ ਪੰਮੀ ਵੀ ਹੁਣ ਮਾਸੀ ਨੂੰ ਸਿੱਖ ਗਈ ਸੀ, ਉਹਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਆ। ਤੇ ਜਿਹੜੀ ਮਾਸੀ ਬਸੰਤ ਕੌਰ ਆ, ਉਹ ਗੈਰੀ ਵੱਲ ਤੇ ਪੰਮੀ ਵੱਲ ਥੋੜ੍ਹੀ ਜਿਹੀ ਕੌੜੀ ਜਿਹੀ ਨਜ਼ਰ ਨਾਲ ਵੇਖਦੀ ਆ ਤੇ ਗੈਰੀ ਨੂੰ ਕਹਿੰਦੀ ਵੀ ਅੱਜ ਮੇਰੇ ਵਾਸਤੇ ਚਾਹ ਨਾ ਬਣਾਈ, ਬਸ ਮੈਂ ਤਾਂ ਹੀ ਪੁੱਛਣ ਆਈ ਸੀ ਵੀ ਪ੍ਰੀਤ ਆ ਗਈ? ਕਹਿੰਦਾ ਨਹੀਂ ਮਾਸੀ ਜੀ, ਮੈਂ ਹੀ ਉਹਨੂੰ ਕਹਿ ਤਾ ਵੀ ਚਾਰ ਦਿਨ ਹੋਰ ਲਾ ਲਾ। ਕਹਿੰਦੀ ਠੀਕ ਹੈ। ਚਲੋ, ਉਹ ਨਾ ਚਲੀ ਜਾਂਦੀ ਆ ਮਾਸੀ, ਫਿਰ ਮੁੜ ਜਾਂਦੀ ਆ ਤੇ ਉਸ ਤੋਂ ਬਾਅਦ ਜਾ ਕੇ ਉਹ ਆਪਦੀ ਭਾਣਜੀ ਨੂੰ ਫੋਨ ਲਾਉਂਦੀ ਆ। ਭਾਣਜੀ ਨੂੰ ਕਹਿੰਦੀ ਆ, ਪ੍ਰੀਤ ਤੂੰ ਕਦੋਂ ਜਾਣਾ ਸਹੁਰੇ ਘਰ? ਉਹ ਕਹਿੰਦੀ ਵੀ ਮਾਸੀ ਜੀ, ਮੈਂ ਤਾਂ ਗੈਰੀ ਨੂੰ ਕਹਿ ਰਹੀ ਹਾਂ ਵੀ ਲੈ ਜਾਓ ਤੇ ਉਹ ਤਾਂ ਆਏ ਨਹੀਂ, ਕਹਿ ਦਿੰਦੇ ਆ ਵੀ ਚੱਲ ਚਾਰ ਦਿਨ ਹੋਰ ਲਾ ਲਾ। ਕਹਿੰਦੀ ਅਗਲੇ ਹਫ਼ਤੇ ਜਾਣਾ ਕਿ ਕੱਲ੍ਹ ਨੂੰ ਜਾਣਾ? ਉਹ ਕਹਿੰਦੀ ਵੀ ਮੈਂ ਅਗਲੇ ਹਫ਼ਤੇ ਜਾਣਾ। ਉਹ ਕਹਿੰਦੀ ਨਹੀਂ ਪੁੱਤ, ਅਗਲੇ ਹਫ਼ਤੇ ਨਹੀਂ ਜਾਣਾ, ਤੂੰ ਕੱਲ੍ਹ ਨੂੰ ਹੀ ਚਲੀ ਜਾ। ਉਹ ਕਹਿੰਦੀ ਕਿਉਂ? ਕਹਿੰਦੀ ਵੀ ਮੈਂ ਦੋ ਵਾਰ ਜਾ ਆਈ ਤੇਰੇ ਘਰੇ, ਤੂੰ ਮੈਨੂੰ ਦੋਨੋਂ ਵਾਰ ਨਹੀਂ ਮਿਲੀ। ਉਹ ਕਹਿੰਦੀ ਮਾਸੀ ਤੁਸੀਂ ਮੈਨੂੰ ਫੋਨ ਕਰਨਾ ਸੀ। ਕਹਿੰਦੀ ਫੋਨ ਕਰਨ ਦਾ ਤਾਂ ਮੇਰੇ ਕੋਲ ਇੰਨਾ ਟਾਈਮ ਨਹੀਂ ਸੀ, ਮੈਂ ਤਾਂ ਬਾਜ਼ਾਰ ਗਈ ਸੀ। ਚੱਲ ਕਹਿੰਦੀ ਤੂੰ ਕੱਲ੍ਹ ਨੂੰ ਹੀ ਚਲੀ ਜਾਈਂ, ਉੱਥੇ ਉਹ ਇਕੱਲਾ ਔਖਾ ਹੁੰਦਾ ਗਾ, ਚਾਹ ਪਾਣੀ ਉਹਨੂੰ ਆਪ ਬਣਾਉਣਾ ਪੈਂਦਾ। ਉਹ ਕਹਿੰਦੀ ਕਿਉਂ ਮਾਸੀ, ਕੀ ਗੱਲ ਹੋ ਗਈ? ਉਹ ਕਹਿੰਦੀ ਮੈਂ ਤੈਨੂੰ ਕਹਿ ਤਾ ਨਾ, ਤੂੰ ਕੱਲ੍ਹ ਨੂੰ ਸਹੁਰੇ ਘਰ ਚਲੀ ਜਾਈਂ। ਉਹ ਕਹਿੰਦੀ ਠੀਕ ਹੈ। ਚਲੋ, ਅਗਲੇ ਦਿਨ ਫਿਰ ਸ਼ਾਮ ਨੂੰ ਮਾਸੀ ਫੋਨ ਲਾਉਂਦੀ ਆ ਤੇ ਪ੍ਰੀਤ ਨੂੰ ਪੁੱਛਦੀ ਆ, ਪ੍ਰੀਤ ਤੂੰ ਆ ਗਈ? ਕਹਿੰਦੀ ਕਿ ਮੈਂ ਗੈਰੀ ਨੂੰ ਫੋਨ ਕੀਤਾ ਸੀ ਮਾਸੀ ਜੀ ਵੀ ਲੈ ਜਾਓ, ਉਹ ਕਹਿੰਦਾ ਵੀ ਅੱਜ ਤਾਂ ਨਹੀਂ ਮੇਰੇ ਤੋਂ ਆਇਆ ਜਾਣਾ, ਵੀ ਮੈਂ ਕੱਲ੍ਹ ਨੂੰ ਆਊਂਗਾ। ਤੇ ਮਾਸੀ ਆ ਜਿਹੜੀ, ਉਹਨੂੰ ਨਾ ਥੋੜ੍ਹੀ ਜਿਹੀ ਉਬਲਾ ਚੁਬਲੀ ਜਿਹੀ ਲੱਗ ਜਾਂਦੀ ਆ। ਮਾਸੀ ਕੀ ਕਰਦੀ ਆ, ਮਾਸੀ ਫੋਨ ਕੱਟਦੀ ਆ ਤੇ ਫਿਰ ਗੈਰੀ ਦੇ ਘਰ ਜਾਂਦੀ ਆ, ਡੋਰ ਬੈਲ ਵਜਾਉਂਦੀ ਆ ਤੇ ਜਦੋਂ ਗੈਰੀ ਦਰਵਾਜ਼ਾ ਖੋਲ੍ਹਦਾ ਤੇ ਗੈਰੀ ਫਿਰ ਹੈਰਾਨ ਰਹਿ ਜਾਂਦਾ ਵੀ ਇਹ ਤੀਜੇ ਦਿਨ ਹੀ ਆ ਧਮਕਦੀ ਆ, ਨਾ ਦੱਸਦੀ ਆ ਨਾ ਕਰਦੀ ਆ। ਤੇ ਉਹ ਕਹਿੰਦਾ ਵੀ ਉੱਥੋਂ ਹੀ ਗੇਟ ਤੋਂ ਹੀ ਕਹਿੰਦਾ, ਮਾਸੀ ਜੀ ਪ੍ਰੀਤ ਤਾਂ ਹਜੇ ਆਈ ਨਹੀਂ। ਉਹ ਕਹਿੰਦੀ ਅੱਛਾ, ਪ੍ਰੀਤ ਨੂੰ ਤਾਂ ਮੈਂ ਕੱਲ੍ਹ ਕਿਹਾ ਸੀ ਵੀ ਤੂੰ ਆ ਜਾ, ਮੈਨੂੰ ਉਹਦੇ ਤੱਕ ਜ਼ਰੂਰੀ ਕੰਮ ਸੀ। ਨਹੀਂ, ਕਹਿੰਦਾ ਮਾਸੀ ਜੀ ਆਈ ਨਹੀਂ। ਕਹਿੰਦੀ ਅੱਛਾ, ਫਿਰ ਤੂੰ ਮੈਨੂੰ ਦਰਵਾਜ਼ੇ ਤੋਂ ਹੀ ਮੋੜੇਗਾ? ਕਹਿੰਦਾ ਨਹੀਂ, ਮੈਂ ਤਾਂ ਵੈਸੇ ਹੀ ਕਹਿ ਰਿਹਾ ਸੀ ਵੀ ਤੁਸੀਂ ਆਉਣੇ ਤਾਂ ਪ੍ਰੀਤ ਨੂੰ ਮਿਲਣ ਹੁੰਦੇ ਹੋ, ਵੀ ਉਹ ਤਾਂ ਹੈ ਨਹੀਂ। ਕਹਿੰਦੀ ਚੱਲ ਕੋਈ ਨਾ, ਫਿਰ ਪ੍ਰੀਤ ਘਰ ਥੋੜ੍ਹੀ ਨਾ ਲੈ ਗਈ ਆ, ਵੀ ਹੁਣ ਤੂੰ ਮੈਨੂੰ ਅੰਦਰ ਆਉਣ ਨੂੰ ਵੀ ਨਹੀਂ ਕਹੇਗਾ। ਉਹ ਕਹਿੰਦਾ ਆ ਜਾਓ। ਚੱਲ ਉਹ ਜਦੋਂ ਅੰਦਰ ਜਾਂਦੀ ਆ ਤੇ ਉਹ ਜਿਹੜੀ ਪੰਮੀ ਆ, ਉਹ ਫੇਰ ਬੈਠੀ ਹੁੰਦੀ ਆ। ਪੰਮੀ ਚਲੋ ਫੇਰ ਸਤਿ ਸ੍ਰੀ ਅਕਾਲ ਬੁਲਾਉਂਦੀ ਆ। ਪੰਮੀ ਫੇਰ ਮਾਸੀ ਫੇਰ ਕਹਿ ਦਿੰਦੀ ਆ ਵੀ ਤੂੰ ਬੜਾ ਸੋਹਣਾ ਪਰਫਿਊਮ ਲਾਇਆ ਤੇਰੇ, ਵੀ ਤੂੰ ਪਰਫਿਊਮ ਆ ਜਿਹੜਾ ਇਹੋ ਜਿਹਾ ਮੈਨੂੰ ਲਿਆ ਦੀ। ਉਹ ਕਹਿੰਦੀ ਠੀਕ ਹੈ ਮਾਸੀ ਜੀ। ਇਹ ਕਹਿ ਕੇ ਉਹ ਫੇਰ ਚਲੀ ਜਾਂਦੀ ਆ। ਜਦੋਂ ਪੰਮੀ ਜਾਣ ਲੱਗਦੀ ਆ ਤੇ ਮਾਸੀ ਉਹਨੂੰ ਫੇਰ ਕਹਿ ਦਿੰਦੀ ਆ ਵੀ ਇਹੋ ਜਿਹਾ ਪਰਫਿਊਮ ਨਾ ਭੁੱਲੀਂ ਤੂੰ। ਉਹ ਕਹਿੰਦੀ ਕਿ ਠੀਕ ਹੈ ਮਾਸੀ ਜੀ, ਨਹੀਂ ਭੁੱਲਦੀ। ਚਲੋ ਉਹ ਚਲੀ ਜਾਂਦੀ ਆ। ਉਸ ਤੋਂ ਬਾਅਦ ਮਾਸੀ ਆ ਜਿਹੜੀ, ਉਹ ਗੈਰੀ ਨੂੰ ਬੁਲਾਉਂਦੀ ਆ, ਕਹਿੰਦੀ ਗੈਰੀ ਬੇਟਾ ਉਰੇ ਆਓ, ਕਹਿੰਦੀ ਮੈਂ ਨਾ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ। ਉਹ ਕਹਿੰਦਾ ਹਾਂਜੀ ਮਾਸੀ ਜੀ। ਕਹਿੰਦੀ ਵੀ ਕੱਲ੍ਹ ਨੂੰ ਮੈਂ ਸ਼ਾਮ ਨੂੰ ਆਉਂਗੀ ਤੇ ਕੱਲ੍ਹ ਸ਼ਾਮ ਤੱਕ ਪ੍ਰੀਤ ਆ ਜਿਹੜੀ, ਉਹ ਆ ਜਾਣੀ ਚਾਹੀਦੀ ਆ।
ਉਹ ਕਹਿੰਦਾ ਵੀ ਮਾਸੀ, ਤੁਹਾਨੂੰ ਕੀ ਪ੍ਰੀਤ ਦਾ ਫਿਕਰ ਆ, ਹਨਾ, ਵੀ ਜਦੋਂ ਮੈਨੂੰ ਨਹੀਂ ਕੋਈ ਉਹਦੇ ਬਿਨਾਂ ਔਖਾ ਤੇ ਉਹਨੂੰ ਵੀ ਉਹਦਾ ਵੀ ਉੱਥੇ ਜੀਅ ਲੱਗਿਆ ਹੋਇਆ। ਕਹਿੰਦੀ ਚੱਲ ਕੋਈ ਨਾ, ਮੈਂ ਤੈਨੂੰ ਨਾ ਕਿਸੇ ਨੂੰ ਮਿਲਾਉਣ ਲੈ ਕੇ ਜਾਊਂਗੀ ਤੇ ਪਰਸੋਂ ਫੋਨ ਕਰੂੰਗੀ ਮੈਂ ਤੈਨੂੰ ਤੇ ਤੂੰ ਆ ਜੀਂ, ਮੈਂ ਤੈਨੂੰ ਕਿਸੇ ਨੂੰ ਮਿਲਾ ਕੇ ਲੈ ਕੇ ਆਊਂਗੀ। ਉਹ ਕਹਿੰਦਾ ਵੀ ਮਾਸੀ, ਮੈਨੂੰ ਹੁਣੀ ਦੱਸ ਦਿਓ ਕਿਹਨੂੰ ਮਿਲਾਉਣਾ। ਕਹਿੰਦੀ ਨਹੀਂ, ਮੈਂ ਕਿਸੇ ਨੂੰ ਮਿਲਾਉਣਾ ਤੈਨੂੰ। ਚੱਲ ਕਹਿੰਦਾ ਠੀਕ ਹੈ ਮਾਸੀ ਜੀ। ਉਹ ਨਾ ਚਲੀ ਜਾਂਦੀ ਆ। ਜਦੋਂ ਉਹ ਜਾਂਦੀ ਆ ਤੇ ਉਸ ਤੋਂ ਬਾਅਦ ਅਗਲੇ ਦਿਨ ਫੇਰ ਉਹ ਆਪਦੀ ਭਾਣਜੀ ਨੂੰ ਫੋਨ ਕਰਦੀ ਆ ਕਿ ਪ੍ਰੀਤ, ਤੂੰ ਚਲੀ ਗਈ? ਉਹ ਕਹਿੰਦੀ ਵੀ ਹਾਂਜੀ ਮਾਸੀ ਜੀ, ਮੈਂ ਤਿਆਰ ਆ, ਮੈਂ ਜਾ ਰਹੀ ਸੀ। ਕਹਿੰਦੀ ਠੀਕ ਆ ਪੁੱਤ, ਚੱਲ ਆਪਦੇ ਘਰੇ ਚੱਲ। ਅਸਲ ਦੇ ਵਿੱਚ ਜਿਹੜੀ ਉਹ ਔਰਤ ਸੀ ਬਸੰਤ ਕੌਰ, ਉਹ ਆਪਣੀ ਭਾਣਜੀ ਦੇ ਘਰ ਜਾਂਦੀ ਆ। ਉਹਦੀ ਭਾਣਜੀ ਪ੍ਰੀਤ ਤੇ ਉਹਦਾ ਪਤੀ ਗੈਰੀ ਸ਼ਹਿਰ ਦੇ ਵਿੱਚ ਹੀ ਰਹਿੰਦੇ ਆ। ਜਿੱਦਣ ਉਹ ਪਹਿਲੇ ਦਿਨ ਗਈ ਆਪਣੀ ਭਾਣਜੀ ਦੇ ਘਰ ਬਿਨਾਂ ਦੱਸੇ, ਉਹਨੇ ਉਹ ਕੁੜੀ ਨੂੰ ਵੇਖਿਆ, ਪੰਮੀ ਨੂੰ। ਫਿਰ ਉਹ ਦੋ ਵਾਰ ਗਈ, ਫਿਰ ਪੰਮੀ ਨੂੰ ਵੇਖਿਆ, ਤਾਂ ਬਸੰਤ ਕੌਰ ਦੇ ਮਨ ਦੇ ਵਿੱਚ ਕੁਝ ਖਿਆਲ ਆਏ। ਉਹਨੂੰ ਲੱਗਿਆ ਵੀ ਕੰਮ ਸ਼ਾਇਦ ਥੋੜ੍ਹਾ ਗਲਤ ਹੋ ਰਿਹਾ। ਉਹਨੂੰ ਹੁਣ ਇਹ ਵੀ ਸੀ ਵੀ ਜੇ ਮੈਂ ਆਪਦੀ ਭਾਣਜੀ ਨੂੰ ਇਹ ਗੱਲ ਦੱਸਦੀ ਹਾਂ ਤਾਂ ਲੜਾਈ ਵਧੂਗੀ, ਤੇ ਉਹਨੂੰ ਇਹ ਵੀ ਸੀ ਵੀ ਮੈਂ ਆਪਣੇ ਭਾਣਜ ਜਵਾਈ ਨੂੰ ਸਮਝਾਉਣਾ ਵੀ ਆ। ਚਲੋ ਉਹ ਸੋਚ ਲੈਂਦੀ ਆ ਵੀ ਮੈਂ ਇਹਨੂੰ ਕਿਸ ਤਰੀਕੇ ਨਾਲ ਗੱਲ ਕਰਨੀ ਆ। ਤੀਜੇ ਦਿਨ ਉਹ ਗੈਰੀ ਨੂੰ ਫੋਨ ਕਰਦੀ ਆ ਵੀ ਗੈਰੀ, ਤੂੰ ਗੱਡੀ ਲੈ ਕੇ ਆ ਜਾ ਪੁੱਤ, ਮੈਂ ਤੈਨੂੰ ਕਿਤੇ ਲੈ ਕੇ ਜਾਣਾ, ਪਰ ਤੂੰ ਪ੍ਰੀਤ ਨੂੰ ਨਾ ਦੱਸੀਂ। ਉਹ ਕਹਿੰਦਾ ਠੀਕ ਹੈ ਮਾਸੀ ਜੀ। ਚੱਲ ਭਈ ਉਹ ਜਗ੍ਹਾ ਦੱਸ ਦਿੰਦੀ ਆ ਵੀ ਮੈਂ ਫਲਾਨੀ ਜਗ੍ਹਾ ਖੜ੍ਹੀ ਆ। ਗੈਰੀ ਗੱਡੀ ਲੈ ਕੇ ਆ ਜਾਂਦਾ। ਉਹ ਗੱਡੀ 'ਚ ਬਿਠਾਉਂਦੀ ਆ ਤੇ ਉਸ ਤੋਂ ਬਾਅਦ ਉਹ ਨਾ ਇੱਕ ਸੁੰਨਸਾਨ ਜਿਹੀ ਸੜਕ ਵੱਲ ਚਲੇ ਜਾਂਦੇ ਆ। ਜਾ ਕੇ ਕਾਫੀ ਦੂਰ ਇੱਕ ਪੁਰਾਣਾ ਜਿਹਾ ਘਰ ਆਉਂਦਾ। ਉਹ ਘਰ ਦੇ ਅੱਗੇ ਕਹਿ ਦਿੰਦੀ ਆ ਵੀ ਗੱਡੀ ਰੋਕ ਲਾ। ਉੱਥੇ ਉਹ ਗੱਡੀ ਰੋਕਦੀ ਆ, ਗੱਡੀ ਰੋਕਦੇ ਆ ਤੇ ਚਲੋ ਦੋਨੋਂ ਉਤਰ ਕੇ ਉਸ ਘਰ ਦੇ ਵਿੱਚ ਚਲੇ ਜਾਂਦੇ ਆ। ਉਹ ਘਰ ਆ ਜਿਹੜਾ ਉਹ ਬਿਲਕੁਲ ਪੁਰਾਣਾ ਹੋਇਆ ਪਿਆ ਸੀ ਤੇ ਉਹਦੇ ਵਿੱਚ ਸਫਾਈ ਵਗੈਰਾ ਹੈ ਨਹੀਂ ਸੀ ਤੇ ਕੁਛ ਤਸਵੀਰਾਂ ਲੱਗੀਆਂ ਹੋਈਆਂ ਸੀ। ਉਹ ਘਰ ਉਹਨੂੰ ਦਿਖਾਉਣ ਲੱਗ ਜਾਂਦੀ ਆ ਤੇ ਗੈਰੀ ਕਹਿੰਦਾ ਵੀ ਮਾਸੀ, ਇਹ ਕਿਹਦਾ ਘਰ ਆ ਵੀ ਇਹ ਸੁੰਨਸਾਨ ਜਿਹੀ ਜਗ੍ਹਾ ਤੇ ਵੀ ਤੁਸੀਂ ਮੈਨੂੰ ਕਿੱਥੇ ਲੈ ਕੇ ਆ ਗਏ ਇਹ? ਉਹ ਕਹਿੰਦੀ ਪੁੱਤ, ਮੈਂ ਨਾ ਤੈਨੂੰ ਇੱਕ ਸ਼ੀਸ਼ਾ ਦਿਖਾਉਣਾ ਚਾਹੁੰਦੀ ਆ, ਵੀ ਤੂੰ ਮੈਨੂੰ ਐਂ ਦੱਸ ਵੀ ਇਹ ਘਰ ਸੋਹਣਾ? ਉਹ ਕਹਿੰਦਾ ਮਾਸੀ ਵੀ ਆਪਦੇ ਟਾਈਮ 'ਤੇ ਤਾਂ ਇਹ ਘਰ ਬਹੁਤ ਸੋਹਣਾ ਸੀ, ਚਲੋ ਹੁਣ ਪੁਰਾਣੇ ਰਿਵਾਜ ਦਾ ਹੋ ਗਿਆ, ਪਰ ਘਰ ਬਹੁਤ ਸੋਹਣਾ। ਉਹ ਕਹਿੰਦਾ ਜੀ ਵੀ ਤੈਨੂੰ ਇਸ ਘਰ ਦੇ ਵਿੱਚ ਕੀ ਖਰਾਬੀ ਲੱਗੀ? ਤਾਂ ਉਹ ਦੱਸਦਾ ਕਿ ਮਾਸੀ, ਖਰਾਬੀ ਤਾਂ ਮੈਨੂੰ ਕੋਈ ਨਹੀਂ ਲੱਗੀ, ਬਸ ਘਰ ਦੇ ਵਿੱਚ ਸਫਾਈ ਦੀ ਕਮੀ ਆ। ਸਫਾਈ ਵੀ ਫੇਰ ਹੀ ਹੋਊ ਜੇ ਇਹ 'ਚ ਕੋਈ ਰਹੂਗਾ, ਇਹਦੇ 'ਚ ਕੋਈ ਰਹਿ ਨਹੀਂ ਰਿਹਾ, ਇਸ ਕਰਕੇ ਇਹ ਘਰ ਆ ਜਿਹੜਾ ਇਹ ਖੰਡਰ ਬਣ ਚੁੱਕਿਆ। ਉਹ ਕਹਿੰਦੀ ਵੀ ਮੈਂ ਤੈਨੂੰ ਦੱਸਾਂ ਇਹ ਘਰ ਕਿਹਦਾ? ਕਹਿੰਦੀ ਤੈਨੂੰ ਨਹੀਂ ਪਤਾ ਵੀ ਇਹ ਘਰ ਕਿਹਦਾ। ਕਹਿੰਦੀ ਇਹ ਮੇਰੇ ਸਹੁਰਿਆਂ ਦਾ ਘਰ ਆ। ਉਹ ਕਹਿੰਦਾ ਮਾਸੀ ਜੀ, ਕਿਉਂ ਮਜ਼ਾਕ ਕਰਦੇ ਹੋ, ਵੀ ਤੁਹਾਡੇ ਸਹੁਰਿਆਂ ਦਾ ਘਰ ਤਾਂ ਜਿੱਥੇ ਤੁਸੀਂ ਰਹਿੰਦੇ ਹੋ ਉਹ ਘਰ ਹੈ। ਉਹ ਕਹਿੰਦੀ ਵੀ ਨਹੀਂ ਪੁੱਤ, ਮੈਂ ਤੈਨੂੰ ਨਾ ਪ੍ਰਤੱਖ ਦਿਖਾਉਣਾ ਚਾਹੁੰਦੀ ਸੀ ਕੁਛ, ਮੈਂ ਤੈਨੂੰ ਇੱਕ ਗੱਲ ਸਿਖਾਉਣੀ ਚਾਹੁੰਦੀ ਆ, ਗੱਲ ਸਮਝਾਉਣੀ ਚਾਹੁੰਦੀ ਆ ਵੀ ਜੇ ਤੂੰ ਅਮਲ ਕਰੇਗਾ। ਪਹਿਲਾਂ ਤਾਂ ਮੈਨੂੰ ਐਂ ਦੱਸ ਵੀ ਜਿਹੜੀ ਉਹ ਕੁੜੀ ਪੰਮੀ ਆ ਤੁਹਾਡੀ ਗੁਆਂਢਣ, ਵੀ ਉਹ ਤੁਹਾਡੇ ਘਰੇ ਰੋਜ਼ ਕੀ ਕਰਨ ਆਉਂਦੀ ਆ? ਕਹਿੰਦਾ ਮਾਸੀ, ਤੁਸੀਂ ਕਿਹੋ ਜਿਹਾ ਸੋਚਦੇ ਹੋ ਵੀ ਵੈਸੇ ਹੀ ਹਨਾ ਮੇਰੀ ਫਰੈਂਡ ਆ, ਅਸੀਂ ਨਾਲ ਪੜ੍ਹਦੇ ਰਹੇ ਆ, ਆ ਜਾਂਦੀ ਆ ਵੈਸੇ ਹੀ। ਉਹ ਕਹਿੰਦੀ ਵੀ ਨਹੀਂ, ਮੈਂ ਤੈਨੂੰ ਦੱਸਦੀ ਆ ਵੀ ਜਿਹੜੀ ਗਲਤੀ ਤੂੰ ਕਰ ਰਿਹਾ।
ਜਾਂ ਜਿਹੜੀ ਗਲਤੀ ਪ੍ਰੀਤ ਕਰ ਸਕਦੀ ਆ, ਉਹ ਤੁਹਾਡੀ ਜ਼ਿੰਦਗੀ 'ਤੇ ਕਿਵੇਂ ਭਾਰੀ ਪੈ ਸਕਦੀ ਆ। ਤੁਹਾਡਾ ਘਰ ਆ ਨਾ ਜਿਹੜਾ ਵਧੀਆ, ਅੱਜ ਦੇ ਰਿਵਾਜ ਦਾ ਵਧੀਆ, ਉਹ 'ਚ ਤੁਸੀਂ ਵੱਸਦੇ ਹੋ, ਅੱਗੇ ਤੁਹਾਡੇ ਬੱਚੇ ਹੋਣਗੇ, ਆਪਾਂ ਆਉਣ ਵਾਲੇ ਸਮੇਂ ਦੇ ਸੁਪਨੇ ਵੇਖਦੇ ਹਾਂ। ਕਹਿੰਦੀ ਇਹ ਘਰ ਵੀ ਮੇਰੇ ਸਹੁਰਿਆਂ ਦਾ ਘਰ ਸੀ, ਇੱਥੇ ਮੈਂ ਵਿਆਹ ਕੇ ਆਈ ਸੀ। ਜਿਹੜੇ ਘਰ ਦੇ ਵਿੱਚ ਮੈਂ ਹੁਣ ਰਹਿ ਰਹੀ ਹਾਂ, ਉੱਥੇ ਮੈਂ ਦੂਜੀ ਵਾਰ ਵਿਆਹੀ ਹਾਂ। ਪਹਿਲੀ ਮੈਰਿਜ ਮੇਰੀ ਇਸ ਘਰੇ ਹੋਈ ਸੀ। ਉਹ ਕਹਿੰਦੀ ਅੱਛਾ, ਉਹ ਕਹਿੰਦਾ ਵੀ ਅੱਛਾ ਮਾਸੀ ਜੀ। ਉਹ ਕਹਿੰਦੀ ਹਾਂ। ਉਹ ਕਹਿੰਦਾ ਵੀ ਫਿਰ ਇੱਥੇ ਤੁਸੀਂ ਕਿਉਂ ਨਹੀਂ ਰਹੇ, ਵੀ ਕਿਉਂ ਤੁਸੀਂ ਦੂਜੀ ਵਾਰ ਵਿਆਹ ਕਿਉਂ ਕਰਾਇਆ, ਵੀ ਪਹਿਲਾਂ ਵਾਲੇ ਮਾਸੜ ਜੀ ਦੀ ਮੌਤ ਹੋ ਗਈ ਸੀ? ਉਹ ਕਹਿੰਦੀ ਨਾ, ਮੌਤ ਨਹੀਂ ਹੋਈ ਸੀ, ਜਿਹੜੀ ਗਲਤੀ ਤੂੰ ਕਰਨ ਜਾ ਰਿਹਾ ਉਹੀ ਗਲਤੀ ਅਸੀਂ ਵੀ ਕੀਤੀ ਸੀ। ਉਹ ਕਹਿੰਦਾ ਵੀ ਕੀ ਮਤਲਬ? ਕਹਿੰਦੀ ਵੀ ਦੇਖ, ਜਦੋਂ ਮੈਂ ਇਸ ਘਰ ਦੇ ਵਿੱਚ ਵਿਆਹ ਕੇ ਆਈ ਹਾਂ ਤਾਂ ਮੇਰੇ ਸੱਸ ਸਹੁਰਾ ਨਹੀਂ ਰਹਿੰਦੇ ਸੀ, ਅਸੀਂ ਦੋਨੋਂ ਪਤੀ ਪਤਨੀ ਰਹਿੰਦੇ ਸੀ। ਮੈਂ ਅਕਸਰ ਪੇਕੇ ਜਾਣ ਦੀ ਜਿੱਦ ਕਰਦੀ ਰਹਿੰਦੀ ਸੀ, ਆਪਣੇ ਪਤੀ ਨੂੰ ਕਹਿੰਦੀ ਸੀ ਵੀ ਇਹ ਤਾਂ ਸੁੰਨਸਾਨ ਜਿਹੀ ਜਗ੍ਹਾ 'ਤੇ ਆ ਘਰ ਮੇਰਾ, ਇੱਥੇ ਘੱਟ ਜੀਅ ਲੱਗਦਾ, ਮੈਂ ਪੇਕੇ ਜਾਣਾ। ਤੇਰੇ ਮਾਸੜ ਜੀ ਵੀ ਮੈਨੂੰ ਕਹਿ ਦਿੰਦੇ ਸੀ ਵੀ ਜਾ ਚਲੀ ਜਾ। ਮੈਂ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਪੇਕੇ ਬੈਠੀ ਰਹਿੰਦੀ ਸੀ। ਅਤੇ ਇੱਕ ਦਿਨ ਅਚਾਨਕ ਮੈਨੂੰ ਪਤਾ ਲੱਗਿਆ ਵੀ ਮੈਂ ਪੱਚੀ ਦਿਨ ਬਾਅਦ ਜਦੋਂ ਆਪਣੇ ਸਹੁਰੇ ਘਰ ਆਈ ਹਾਂ ਤਾਂ ਜਿਹੜਾ ਮੇਰਾ ਪਤੀ ਆ ਉਹ ਕਿਸੇ ਹੋਰ ਔਰਤ ਦੇ ਜਾਲ ਦੇ ਵਿੱਚ ਫਸ ਚੁੱਕਿਆ ਸੀ ਅਤੇ ਉਹਨੇ ਮੈਨੂੰ ਇਹ ਕਹਿਤਾ ਸੀ ਵੀ ਤੈਨੂੰ ਮੈਂ ਨਹੀਂ ਰੱਖਣਾ, ਤੂੰ ਆਪਣੇ ਪੇਕੇ ਰਹਿ ਅਤੇ ਵੀ ਮੈਂ ਤੈਨੂੰ ਤਲਾਕ ਦੇਣਾ ਚਾਹੁੰਦਾ। ਕਹਿੰਦੀ ਵੀ ਜਦੋਂ ਮੈਂ ਇਹ ਗੱਲ ਸੁਣੀ, ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ। ਕਹਿੰਦੀ ਆਪਣੇ ਮੈਂ ਮੰਮੀ ਪਾਪਾ ਨੂੰ ਫੋਨ ਕੀਤਾ, ਉਹਨਾਂ ਨੇ ਜਦੋਂ ਇਹ ਗੱਲ ਸੁਣੀ ਤੇ ਉਹ ਕਹਿੰਦੇ ਵੀ ਤੂੰ ਇਹੋ ਜਿਹੇ ਬੰਦੇ ਤੋਂ ਲੈਣਾ ਕੀ ਆ, ਤੂੰ ਚੁੱਪ ਕਰਕੇ ਵਾਪਸ ਆ ਜਾ। ਕਹਿੰਦੀ ਮੈਂ ਵੀ ਗੁੱਸੇ ਦੇ ਵਿੱਚ ਆਪਣਾ ਸਮਾਨ ਪੈਕ ਕੀਤਾ ਤੇ ਵਾਪਸ ਚਲੀ ਗਈ। ਕਹਿੰਦੀ ਮੈਂ ਛੇ ਮਹੀਨੇ ਪੇਕੇ ਬੈਠੀ ਰਹੀ, ਮੇਰੇ ਘਰ ਵਾਲੇ ਨੇ ਮੇਰੀ ਕੋਈ ਬਾਤ ਨਹੀਂ ਪੁੱਛੀ। ਫਿਰ ਕਹਿੰਦੀ ਮੇਰੇ ਮਾਂ ਪਿਓ ਨੇ ਜਦੋਂ ਇਹਦੇ ਤੱਕ ਪਹੁੰਚ ਕੀਤੀ, ਇਹ ਕਹਿੰਦਾ ਵੀ ਮੈਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਅੱਗੇ ਲੰਘ ਚੁੱਕਿਆ, ਵੀ ਤੁਸੀਂ ਆਪਣੀ ਕੁੜੀ ਨੂੰ ਪੇਕੇ ਹੀ ਰੱਖ ਲਓ। ਕਹਿੰਦੀ ਫਿਰ ਸਾਡਾ ਤਲਾਕ ਹੋ ਗਿਆ ਸੀ। ਵੀ ਜਿੱਥੇ ਹੁਣ ਮੇਰਾ ਵਿਆਹ ਹੋਇਆ ਉਹ ਤਾਂ ਦੂਜੀ ਵਾਰ ਹੋਇਆ ਗਾ। ਉਹ ਕਹਿੰਦਾ ਵੀ ਹਾਂ, ਫਿਰ ਤੁਸੀਂ ਮੈਨੂੰ ਕਿਉਂ ਦੱਸਣ ਆਏ ਹੋ, ਮੈਨੂੰ ਕਿਉਂ ਵੀ ਇਹ ਘਰ ਦਿਖਾਉਣ ਆਏ ਹੋ? ਉਹ ਕਹਿੰਦੀ ਮੈਂ ਤੈਨੂੰ ਇਸ ਤਰ੍ਹਾਂ ਦਿਖਾਉਣ ਆਈ ਹਾਂ ਵੀ ਜਦੋਂ ਅਸੀਂ ਇਸ ਘਰ ਦੇ ਵਿੱਚ ਵੱਸਦੇ ਸੀ, ਇਹ ਘਰ ਸੋਹਣਾ ਸੀ, ਵੱਸਦਾ ਸੀ, ਵਧੀਆ ਲੱਗਦਾ ਸੀ, ਹੁਣ ਇਹ ਘਰ ਖੰਡਰ ਬਣ ਚੁੱਕਿਆ। ਵੀ ਕੋਈ ਘਰ ਜਾਂ ਕਿਸੇ ਦੀ ਜ਼ਿੰਦਗੀ ਜਦੋਂ ਵੀਰਾਨ ਹੋ ਜੇ, ਖੰਡਰ ਬਣ ਜੇ, ਤਾਂ ਉਹਦੀ ਕੋਈ ਕੀਮਤ ਨਹੀਂ ਰਹਿੰਦੀ। ਜਿਹੜੇ ਰਿਸ਼ਤੇ ਹੁੰਦੇ ਆ ਨਾ, ਪਰਿਵਾਰਕ ਰਿਸ਼ਤੇ ਹੁੰਦੇ ਆ, ਇਹਨਾਂ ਦੇ ਵਿੱਚ ਮੋਹ, ਮੁਹੱਬਤ, ਪਿਆਰ, ਵਿਸ਼ਵਾਸ ਬਹੁਤ ਮਾਇਨੇ ਰੱਖਦਾ। ਮੈਂ ਇੱਕ ਗੱਲ ਨੋਟ ਕੀਤੀ ਆ ਪੁੱਤ, ਵੈਸੇ ਤਾਂ ਤੂੰ ਸੋਚੇਂਗਾ ਵੀ ਮਾਸੀ ਕੀ ਗੱਲ ਕਰ ਰਹੀ ਆ। ਜਦੋਂ ਮੈਂ ਪਹਿਲੇ ਦਿਨ ਤੇਰੇ ਘਰ ਆਈ ਹਾਂ, ਜਦੋਂ ਮੈਂ ਤੈਨੂੰ ਮਿਲੀ ਹਾਂ, ਤੇਰੇ ਚੋਂ ਜੋ ਪਰਫਿਊਮ ਦੀ ਸਮੈਲ ਆਈ ਸੀ, ਉਹ ਲੇਡੀਜ਼ ਪਰਫਿਊਮ ਦੀ ਸਮੈਲ ਸੀ। ਫਿਰ ਉਸ ਤੋਂ ਬਾਅਦ ਜਦੋਂ ਮੈਨੂੰ ਪੰਮੀ ਮਿਲੀ ਆ, ਉਸੇ ਪਰਫਿਊਮ ਦੀ ਸਮੈਲ ਉਹਦੇ ਚੋਂ ਆ ਰਹੀ ਸੀ। ਮੈਂ ਪਰਫਿਊਮ ਕਿਉਂ ਨੋਟ ਕਰਾਇਆ ਸੀ, ਮੈਨੂੰ ਨਹੀਂ ਪਤਾ ਵੀ ਤੁਸੀਂ ਨੋਟ ਕੀਤਾ ਜਾਂ ਨਹੀਂ ਕੀਤਾ। ਉਸ ਦਿਨ ਤਾਂ ਮੈਂ ਸੁਭਾਵਿਕ ਆਈ ਸੀ, ਮੈਂ ਕੋਈ ਸ਼ੱਕ ਨਹੀਂ ਕੀਤਾ ਸੀ, ਪਰ ਮੈਂ ਫੇਰ ਆਈ, ਫੇਰ ਪੰਮੀ ਤੁਹਾਡੇ ਘਰ ਸੀ। ਮੈਂ ਤੀਜੀ ਵਾਰ ਫੇਰ ਆਈ, ਫੇਰ ਪੰਮੀ ਤੁਹਾਡੇ ਘਰ ਸੀ। ਦੇਖ, ਤੂੰ ਆਪਣੇ ਘਰ ਵਾਲੀ ਤੋਂ ਦੂਰ ਜਾ ਰਿਹਾ, ਤੂੰ ਚਾਹੁੰਦਾ ਵੀ ਪ੍ਰੀਤ ਇੱਥੇ ਨਾ ਰਹੇ ਕਿਉਂਕਿ ਤੇਰੀ ਪੰਮੀ ਨਾਲ ਨਜ਼ਦੀਕੀ ਵੱਧ ਰਹੀ ਆ।
ਤੇ ਮੈਂ ਤੈਨੂੰ ਹੋਰ ਗੱਲ ਦੱਸਾਂ ਨਾ ਵੀ ਅੱਜ ਤੂੰ ਇਸ ਰਾਹ 'ਤੇ ਤੁਰ ਰਿਹਾ, ਕੱਲ੍ਹ ਨੂੰ ਪ੍ਰੀਤ ਤੇਰੇ ਤੋਂ ਦੂਰ ਰਹਿ ਕੇ ਉਹ ਵੀ ਕਿਸੇ ਨਾਲ ਅਟੈਚ ਹੋ ਸਕਦੀ ਆ। ਜਿਹੜੇ ਪਰਿਵਾਰਕ ਰਿਸ਼ਤੇ ਆ, ਪਤੀ ਪਤਨੀ ਆ, ਇਹਨਾਂ ਨੂੰ ਹਮੇਸ਼ਾ ਇੱਕ ਦੂਜੇ ਦੇ ਨਾਲ ਰਹਿਣਾ ਚਾਹੀਦਾ। ਠੀਕ ਹੈ, ਆਪਾਂ ਨੂੰ ਐਂ ਨਹੀਂ ਹੈਗਾ ਕਿ ਜ਼ਿੰਦਗੀ 'ਚ ਆਪਾਂ ਨੂੰ ਕਿਤੇ ਇੱਕ ਦੂਜੇ ਤੋਂ ਅਲੱਗ ਨਹੀਂ ਰਹਿਣਾ ਪੈ ਸਕਦਾ। ਉਹ ਸਿਚੁਏਸ਼ਨ ਹੁੰਦੀ ਆ, ਜੇ ਆਪਣੀ ਸਿਚੁਏਸ਼ਨ ਇਹੋ ਜਿਹੀ ਬਣ ਗਈ ਵੀ ਪਤੀ ਪਤਨੀ ਨੂੰ ਅਲੱਗ ਰਹਿਣਾ ਪੈ ਰਿਹਾ, ਉਹ ਵੱਖਰੀ ਗੱਲ ਆ। ਪਰ ਜੇ ਅਸੀਂ ਜਾਣ ਬੁੱਝ ਕੇ ਰਿਸ਼ਤਿਆਂ ਦੇ ਵਿੱਚ ਗੈਪ ਪਾਵਾਂਗੇ ਤਾਂ ਇਹ ਰਿਸ਼ਤੇ ਆ ਜਿਹੜੇ ਇਹ ਸਾਨੂੰ ਧੋਖਾ ਦੇ ਜਾਂਦੇ ਆ। ਜਿਵੇਂ ਹੁਣ ਤੂੰ ਆ, ਤੂੰ ਪ੍ਰੀਤ ਨੂੰ ਧੋਖਾ ਦੇ ਰਿਹਾ। ਮੈਂ ਤੈਨੂੰ ਕੋਈ ਨਿੰਦਣਾ ਨਹੀਂ ਚਾਹੁੰਦੀ, ਮੈਂ ਤੇਰੀ ਕੋਈ ਬੁਰਾਈ ਨਹੀਂ ਕਰਨਾ ਚਾਹੁੰਦੀ ਜਾਂ ਮੈਂ ਤੈਨੂੰ ਭੰਡਣਾ ਨਹੀਂ ਚਾਹੁੰਦੀ। ਬਸ ਮੈਂ ਤਾਂ ਜੋ ਜਿੰ ਗਲਤੀ ਜ਼ਿੰਦਗੀ ਦੇ ਵਿੱਚ ਮੈਂ ਕੀਤੀ, ਜਿਹਦਾ ਖਾਮਿਆਜ਼ਾ ਮੈਨੂੰ ਭੁਗਤਣਾ ਪਿਆ, ਕੱਲ੍ਹ ਨੂੰ ਮੇਰੀ ਭਾਣਜੀ ਨੂੰ ਵੀ ਨਾ ਭੁਗਤਣਾ ਪਵੇ ਜਾਂ ਤੈਨੂੰ ਵੀ ਨਾ ਭੁਗਤਣਾ ਪਵੇ। ਅੱਜ ਤੂੰ ਇੱਥੇ ਆਪਦੇ ਘਰ ਦੇ ਵਿੱਚ ਇਕੱਲਾ ਰਹਿ ਕੇ ਖੁਸ਼ ਆ, ਪ੍ਰੀਤ ਉੱਥੇ ਰਹਿ ਕੇ ਖੁਸ਼ ਆ। ਕੱਲ੍ਹ ਨੂੰ ਪ੍ਰੀਤ ਦੀ ਵੀ ਕਿਸੇ ਨਾਲ ਅਟੈਚਮੈਂਟ ਹੋ ਸਕਦੀ ਆ। ਜਦੋਂ ਤੁਸੀਂ ਤਾਂ ਆਪਸ ਵਿੱਚ ਘੱਟ ਇਕੱਠੇ ਰਹਿਣੇ ਹੋਗੇ, ਵੀ ਤੁਸੀਂ ਦੋਨੋਂ ਰਹਿਣੇ ਹੋ, ਤੁਹਾਨੂੰ ਦੋਨਾਂ ਨੂੰ ਇੱਕ ਦੂਜੇ ਦੀ ਲੋੜ ਆ। ਵੀ ਤੁਸੀਂ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਓ, ਆਪਣੇ ਫਿਊਚਰ ਬਾਰੇ ਸੋਚੋ, ਅੱਗੇ ਤੁਹਾਡੇ ਬੱਚੇ ਹੋਣਗੇ, ਫਿਰ ਤੁਸੀਂ ਉਹਨਾਂ ਦੇ ਫਿਊਚਰ ਬਾਰੇ ਸੋਚੋਗੇ। ਵੀ ਇਸ ਕਰਕੇ ਮੈਂ ਤੈਨੂੰ ਇਹ ਘਰ 'ਚ ਲੈ ਕੇ ਆਈ ਹਾਂ ਵੀ ਜਿਹੜਾ ਤੇਰਾ ਸੋਹਣਾ ਸੁਨੱਖਾ ਹੱਸਦਾ ਵਸਦਾ ਘਰ ਆ, ਕੱਲ੍ਹ ਨੂੰ ਕਿਤੇ ਉਹ ਵੀ ਖੰਡਰ ਨਾ ਬਣ ਜਾਵੇ। ਤਾਂ ਫਿਰ ਗੈਰੀ ਆ ਜਿਹੜਾ ਉਹ ਗੱਲ ਸਮਝ ਜਾਂਦਾ। ਉਹ ਕਹਿੰਦਾ, ਮਾਸੀ ਜੀ, ਵਾਕਿਆ ਹੀ ਤੁਸੀਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ, ਵੀ ਮੈਂ ਤੁਹਾਡੀ ਗੱਲ ਨੂੰ ਸਮਝ ਗਿਆ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਚੱਲ ਮੈਨੂੰ ਮਾਫ ਕਰੋ, ਅੱਜ ਤੋਂ ਬਾਅਦ ਮੈਂ ਪ੍ਰੀਤ ਨੂੰ ਕਦੇ ਵੀ ਬਹੁਤੀ ਦੇਰ ਲਈ ਪੇਕੇ ਨਹੀਂ ਭੇਜੂੰ, ਪਰ ਤੁਸੀਂ ਉਹਨੂੰ ਵੀ ਕਿਹੋ, ਉਹ ਵੀ ਥੋੜ੍ਹੇ ਦਿਨਾਂ ਤੋਂ ਕਹਿ ਦਿੰਦੀ ਆ ਵੀ ਮੈਂ ਪੇਕੇ ਜਾਣਾ, ਮੈਂ ਪੇਕੇ ਜਾਣਾ। ਉਹ ਕਹਿੰਦੀ, ਕੋਈ ਗੱਲ ਨਹੀਂ, ਉਹਨੂੰ ਸਮਝਾਉਣਾ ਮੇਰਾ ਕੰਮ ਆ, ਪਰ ਕਹਿੰਦੀ ਵੀ ਤੂੰ ਪੁੱਤ ਬਣ ਕੇ ਮੇਰੀ ਗੱਲ 'ਤੇ ਗੌਰ ਕਰੀਂ। ਉਹ ਕਹਿੰਦਾ, ਠੀਕ ਆ। ਚਲੋ ਦੋਨੋਂ ਜਾਣੇ ਵਾਪਸ ਆ ਜਾਂਦੇ ਆ ਤੇ ਫਿਰ ਗੈਰੀ ਆ ਜਿਹੜਾ ਉਹ ਮਾਸੀ ਨੂੰ ਨਾਲ ਲੈ ਕੇ ਆ ਜਾਂਦਾ। ਮਾਸੀ ਨੂੰ ਵੇਖ ਕੇ ਪ੍ਰੀਤ ਆ ਜਿਹੜੀ ਉਹ ਖੁਸ਼ ਹੋ ਜਾਂਦੀ। ਉਹ ਕਹਿੰਦੀ, ਮਾਸੀ ਜੀ, ਤੁਸੀਂ ਬਿਨਾਂ ਦੱਸੇ। ਉਹ ਕਹਿੰਦੀ ਵੀ ਮੈਂ ਤਾਂ ਬਾਜ਼ਾਰ ਗਈ ਸੀ, ਉੱਥੇ ਮੈਨੂੰ ਗੈਰੀ ਮਿਲ ਗਿਆ। ਕਹਿੰਦੀ ਮੈਂ ਇਹਨੂੰ ਕਿਹਾ ਵੀ ਚੱਲ ਮੈਂ ਪ੍ਰੀਤ ਨੂੰ ਵੀ ਮਿਲ ਆਉਣੀ ਆ। ਕਹਿੰਦੀ ਮੇਰਾ ਜੀਅ ਕਰਦਾ ਸੀ ਬਹੁਤ ਦਿਨਾਂ ਦਾ ਤੈਨੂੰ ਮਿਲਣ ਨੂੰ। ਚਲੋ ਮਾਸੀ ਭਾਣਜੀ ਮਿਲਦੀਆਂ ਨੇ, ਚਾਹ ਪਾਣੀ ਪੀਂਦੀਆਂ। ਉਸ ਤੋਂ ਬਾਅਦ ਉਹ ਚਲੀ ਜਾਂਦੀ ਆ ਬਸੰਤ ਕੌਰ ਤੇ ਪ੍ਰੀਤ ਨੂੰ ਕਹਿੰਦੀ ਆ ਵੀ ਮੈਂ ਫੇਰ ਆਉਂਗੀ ਦੋ ਚਾਰ ਦਿਨਾਂ ਤੱਕ। ਚਲੋ ਅਗਲੇ ਹਫਤੇ ਬਸੰਤ ਕੌਰ ਆ ਜਿਹੜੀ ਉਹ ਫੇਰ ਆਉਂਦੀ ਆ। ਉਦੋਂ ਗੈਰੀ ਘਰ ਨਹੀਂ ਹੁੰਦਾ, ਉਹ ਦਫ਼ਤਰ ਗਿਆ ਹੁੰਦਾ। ਫਿਰ ਮਾਸੀ ਆ ਜਿਹੜੀ ਉਹ ਪ੍ਰੀਤ ਨੂੰ ਕਹਿੰਦੀ ਆ ਵੀ ਪ੍ਰੀਤ ਪੁੱਤ, ਮੈਂ ਤੇਰੇ ਨਾਲ ਨਾ ਜ਼ਰੂਰੀ ਗੱਲ ਕਰਨਾ ਚਾਹੁੰਦੀ ਆ। ਤੂੰ ਥੋੜ੍ਹੇ ਜਿਹੇ ਦਿਨਾਂ ਤੋਂ ਜਦੋਂ ਵੀ ਮੈਂ ਤੈਨੂੰ ਫੋਨ ਕਰਦੀ ਆ, ਤੂੰ ਕਹਿਣੀ ਆ ਵੀ ਮੈਂ ਤਾਂ ਮੰਮੀ ਦੇ ਘਰ ਆਈ ਹੋਈ ਆ, ਮੰਮੀ ਦੇ ਘਰ। ਦੇਖ ਗੈਰੀ ਇੱਥੇ ਇਕੱਲਾ ਰਹਿੰਦਾ, ਇਹਨੂੰ ਤੇਰੀ ਲੋੜ ਆ। ਕਹਿੰਦੀ, ਨਹੀਂ ਮਾਸੀ ਜੀ, ਗੈਰੀ ਮੈਨੂੰ ਖੁਦ ਵੀ ਕਹਿ ਦਿੰਦੇ ਆ ਵੀ ਤੂੰ ਚਲੀ ਜਾ, ਵੀ ਇਹਨਾਂ ਨੂੰ ਨਹੀਂ ਔਖਾ ਲੱਗਦਾ ਰੋਟੀ ਪਾਣੀ ਬਣਾਉਣਾ, ਵੀ ਆਪਦਾ ਬਣਾ ਲੈਂਦੇ ਆ ਜਾਂ ਬਾਹਰ ਬੂਰ ਖਾ ਆਉਂਦੇ ਆ, ਵੀ ਇਹਨਾਂ ਨੂੰ ਕੋਈ ਔਖ ਨਹੀਂ। ਉਹ ਕਹਿੰਦੀ ਵੀ ਨਹੀਂ, ਔਖ ਹੋਵੇ ਚਾਹੇ ਨਾ ਹੋਵੇ, ਦੇਖ ਤੂੰ ਉਹਦੀ ਪਤਨੀ ਆ, ਉਹਦਾ ਖਿਆਲ ਰੱਖਣਾ ਤੇਰਾ ਫਰਜ਼ ਬਣਦਾ। ਵੀ ਤੈਨੂੰ ਅੱਜ ਤੱਕ ਸ਼ਾਇਦ ਨਹੀਂ ਪਤਾ ਇਸ ਗੱਲ ਦਾ, ਤੂੰ ਬਹੁਤ ਛੋਟੀ ਸੀ, ਵੀ ਮੇਰਾ ਪਹਿਲਾਂ ਤਲਾਕ ਹੋ ਗਿਆ ਸੀ।
ਮੈਂ ਵੀ ਪੇਕੇ ਜ਼ਿਆਦਾ ਰਹਿੰਦੀ ਸੀ ਤੇ ਤੇਰੇ ਮਾਸੜ ਜੀ ਨੇ ਹੋਰ ਵਿਆਹ ਕਰਾ ਲਿਆ ਸੀ। ਮਤਲਬ ਉਹਨੇ ਮੋਟੀ ਮੋਟੀ ਗੱਲ ਦੱਸਤੀ ਵੀ ਕੱਲ੍ਹ ਨੂੰ ਇਹ ਨਾ ਹੋਵੇ ਵੀ ਤੂੰ ਗੈਰੀ ਨੂੰ ਮੌਕਾ ਦੇਵੇਂ, ਉਹ ਕਿਸੇ ਦੇ ਹੋਰ ਨੇੜੇ ਜਾਵੇ ਤੇ ਤੇਰੀ ਜ਼ਿੰਦਗੀ ਖਰਾਬ ਹੋ ਜੇ। ਵੀ ਪੇਕਿਆਂ ਦਾ ਲਾਲਚ ਆ ਨਾ ਜਿਹੜਾ, ਉਹ ਤੈਨੂੰ ਛੱਡ ਦੇਣਾ ਚਾਹੀਦਾ। ਠੀਕ ਆ, ਕਦੇ ਜੀਅ ਕਰਦਾ ਦੋ ਦਿਨ ਲਾਇਆ, ਇੱਕ ਦਿਨ ਲਾਇਆ, ਵੀ ਤੇਰੇ ਪੇਕੇ ਕਿਹੜਾ ਜ਼ਿਆਦਾ ਦੂਰ ਨੇਗੇ। ਤੂੰ ਜਦੋਂ ਗੈਰੀ ਜਾਂਦਾ ਡਿਊਟੀ ਤੇ, ਉਸ ਤੋਂ ਬਾਅਦ ਚਲੀ ਜਾ ਤੇ ਸ਼ਾਮ ਨੂੰ ਆ ਜਾ। ਵੀ ਇੰਨੀ ਦੂਰੀ ਹੈ ਨਾ ਜਿਹੜੀ ਪਤੀ ਪਤਨੀ ਦੇ ਵਿੱਚ, ਇਹ ਚੰਗੀ ਨਹੀਂ ਹੁੰਦੀ ਪੁੱਤ। ਵੀ ਮੈਂ ਤਾਂ ਆਪਣੀ ਜ਼ਿੰਦਗੀ ਦੇ ਤਜਰਬੇ ਚੋਂ ਤੈਨੂੰ ਦੱਸ ਰਹੀ ਹਾਂ। ਤੇ ਪ੍ਰੀਤ ਆ ਜਿਹੜੀ, ਉਹ ਗੱਲ ਨੂੰ ਸਮਝ ਜਾਂਦੀ ਆ। ਚਲੋ ਸ਼ੱਕ ਤਾਂ ਨਹੀਂ ਕਰਦੀ ਗੈਰੀ ਤੇ, ਪਰ ਫਿਰ ਵੀ ਉਹ ਆਪਣੀ ਮਾਸੀ ਦੀ ਗੱਲ ਨੂੰ ਲੜ ਨਾਲ ਬੰਨ੍ਹ ਲੈਂਦੀ ਆ। ਉਸ ਤੋਂ ਬਾਅਦ ਗੈਰੀ ਨੇ ਕਦੇ ਵੀ ਆਪਣੇ ਘਰ ਵਾਲੀ ਨੂੰ ਬਹੁਤੇ ਦਿਨਾਂ ਲਈ ਪੇਕੇ ਨਹੀਂ ਜਾਣ ਦਿੱਤਾ ਸੀ ਤੇ ਪ੍ਰੀਤ ਵੀ ਕਦੇ ਆਪਣੇ ਪੇਕੇ ਨਹੀਂ ਗਈ ਸੀ। ਜਦੋਂ ਵੀ ਉਹ ਜਾਂਦੀ, ਗੈਰੀ ਨਾਲ ਹੀ ਜਾਂਦੀ, ਛੁੱਟੀ ਵਾਲੇ ਦਿਨ ਜਾਂਦੀ, ਉਹ ਸ਼ਾਮ ਨੂੰ ਮੁੜ ਆਉਂਦੀ। ਅੱਜ ਉਸ ਗੱਲ ਨੂੰ ਤਿੰਨ ਸਾਲ ਹੋ ਚੁੱਕੇ ਨੇ। ਹੁਣ ਪ੍ਰੀਤ ਆ ਜਿਹੜੀ, ਉਹ ਇੱਕ ਬੱਚੇ ਦੀ ਮਾਂ ਬਣ ਚੁੱਕੀ ਆ। ਉਹਦੇ ਬਹੁਤ ਪਿਆਰੀ ਬੇਟੀ ਨੇ ਜਨਮ ਲਿਆ ਤੇ ਹੁਣ ਮਾਸੀ ਆ ਨਾ ਜਿਹੜੀ, ਉਹ ਥੋੜ੍ਹੇ ਜਿਹੇ ਦਿਨਾਂ ਤੋਂ ਆਪਦੀ ਭਾਣਜੀ ਦੇ ਘਰ ਗੇੜਾ ਜ਼ਰੂਰ ਮਾਰਦੀ ਆ। ਮਾਸੀ ਦੇ ਆਪਦੇ ਤਾਂ ਧੀ ਹੈ ਨਹੀਂ, ਪਰ ਉਹ ਆਪਦੀ ਭਾਣਜੀ ਨੂੰ ਬਹੁਤ ਪਿਆਰ ਕਰਦੀ ਆ। ਵੀ ਕਿਸ ਤਰ੍ਹਾਂ ਇੱਕ ਔਰਤ ਨੇ ਸਮਝਦਾਰੀ ਨਾਲ ਦੇਖੋ ਆਪਦੀ ਭਾਣਜੀ ਦਾ ਘਰ ਟੁੱਟਣ ਤੋਂ ਬਚਾਇਆ, ਕਿਉਂਕਿ ਉਹਨੇ ਜੋ ਚੀਜ਼ ਨੋਟ ਕੀਤੀ, ਫਿਰ ਉਹਨੇ ਦੋ ਤਿੰਨ ਵਾਰ ਉਹ ਨੋਟ ਕੀਤੀ। ਨੋਟ ਕਰਨ ਤੋਂ ਬਾਅਦ ਉਹ ਦੇਖੋ ਪ੍ਰੀਤ ਨੂੰ ਵੀ ਕਹਿ ਸਕਦੀ ਸੀ, ਭੜਕਾ ਵੀ ਸਕਦੀ ਸੀ, ਪਰ ਉਹਨੇ ਸੋਚਿਆ ਵੀ ਜੋ ਮੇਰੀ ਜ਼ਿੰਦਗੀ ਦੇ ਵਿੱਚ ਵਾਪਰਿਆ ਇਹਨਾਂ ਦੀ ਜ਼ਿੰਦਗੀ 'ਚ ਨਾ ਵਾਪਰੇ। ਉਹਨੇ ਗੱਲੀਂ ਗੱਲੀਂ ਆਪਣੇ ਭਾਣਜੇ ਜਵਾਈ ਨੂੰ ਤੇ ਭਾਣਜੀ ਨੂੰ ਸਮਝਾਤਾ ਸੀ। ਇਸ ਤਰ੍ਹਾਂ ਬਹੁਤ ਸਾਰੇ ਰਿਸ਼ਤੇ ਹੁੰਦੇ ਆ, ਬਹੁਤ ਸਾਰੀਆਂ ਔਰਤਾਂ ਹੁੰਦੀਆਂ ਜਿਹੜੀਆਂ ਹਮੇਸ਼ਾ ਆਪਣੇ ਪੇਕੇ ਜਾਣ ਦਾ ਲਾਲਚ ਕਰਦੀਆਂ ਨੇ। ਉਹਨਾਂ ਨੂੰ ਆਪਣੇ ਪਤੀ ਦੀਆਂ ਜ਼ਰੂਰਤਾਂ ਦਾ, ਉਹਨਾਂ ਦੀਆਂ ਸੁੱਖ ਸਹੂਲਤਾਂ ਦਾ ਖਿਆਲ ਨਹੀਂ ਹੁੰਦਾ। ਤੇ ਇਸ ਤਰ੍ਹਾਂ ਫਿਰ ਜਿਹੜੇ ਜਦੋਂ ਆਪਾਂ ਕਿਸੇ ਵੀ ਰਿਸ਼ਤੇ ਦੇ ਵਿੱਚ ਗੈਪ ਪਾਉਣੇ ਆ ਨਾ, ਉਹ ਉਹ ਰਿਸ਼ਤੇ ਆ ਜਿਹੜੇ ਉਹਨਾਂ ਦੇ ਮਤਲਬ ਬਾਹਰ ਰਿਸ਼ਤੇ ਉਸਰਨ ਦੀ ਜਿਹੜੀ ਸੰਭਾਵਨਾ ਹੁੰਦੀ ਆ। ਸਾਰੇ ਕਿਤੇ ਇਹ ਗੱਲ ਲਾਗੂ ਨਹੀਂ ਹੁੰਦੀ, ਪਰ ਬਹੁਤ ਵਾਰ ਇਹ ਕਾਰਨ ਵੀ ਹੁੰਦੇ ਆ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਹੁਣ ਆਪਾਂ ਜਾਂਦੇ ਜਾਂਦੇ ਕੱਲ੍ਹ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਹਾਂਜੀ ਦੋਸਤੋ, ਆਪਣੀ ਕੱਲ੍ਹ ਵਾਲੀ ਕਹਾਣੀ ਤੇ ਜੋ ਤੁਹਾਡੇ ਵਿਚਾਰ ਆਏ ਨੇ। ਵੀਰਪਾਲ ਬਰਾੜ, ਸੀਮਾ ਦੀ ਕਹਾਣੀ ਬਹੁਤ ਦਰਦ ਭਰੀ ਹੈ, ਸੱਸ ਨੇ ਬਹੁਤ ਵਧੀਆ ਕੀਤਾ ਉਹਦਾ ਮੋਹਨ ਨਾਲ ਵਿਆਹ ਕਰਕੇ। ਅੱਗੇ ਹੈ ਰਾਜਕੁਮਾਰ, ਬਹੁਤ ਦਰਦ ਭਰੀ ਤੇ ਭਾਵੁਕ ਕਰਨ ਵਾਲੀ ਵਧੀਆ ਕਹਾਣੀ ਹੈ ਜੀ। ਅੱਗੇ ਤੀਰਥ ਕੌਰ ਜੀ, ਬਹੁਤ ਦਰਦਨਾਕ ਕਹਾਣੀ ਹੈ। ਅੱਗੇ ਨਿਰਮਲ ਸਿੰਘ, ਬਹੁਤ ਵਧੀਆ ਕਹਾਣੀ ਹੈ ਜੀ। ਮਨਜੀਤ ਕੌਰ, ਬਹੁਤ ਸੋਹਣੀ ਕਹਾਣੀ ਹੈ। ਤੀਰਥ ਕੌਰ, ਸੀਮਾ ਨੇ ਬਹੁਤ ਵੱਡਾ ਜਿਗਰਾ ਰੱਖਿਆ।
ਅੱਗੇ ਅਵਤਾਰ ਕੌਰ ਜੀ, ਸਟੋਰੀ ਬਹੁਤ ਵਧੀਆ ਹੈ, ਸੀਮਾ ਦੀ ਦਰਦਨਾਕ ਕਹਾਣੀ ਹੈ। ਅੱਗੇ ਸੁੱਖਾ ਸਿੰਘ ਸਰਾਰੀ, ਕਹਾਣੀ ਬਹੁਤ ਵਧੀਆ ਸਾਡੇ ਪਿਆਰੇ ਭੈਣ ਜੀ, ਪਰਮਾਤਮਾ ਤਰੱਕੀਆਂ ਬਖਸ਼ੇ, ਸਦਾ ਖੁਸ਼ ਰੱਖੇ। ਅੱਗੇ ਪ੍ਰਗਟ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਗੁਰਮੀਤ ਮਖੂ ਤੋਂ, ਬਹੁਤ ਸੋਹਣੀ ਕਹਾਣੀ ਹੈ ਦੀਦੀ, ਸੀਮਾ ਨੇ ਬਹੁਤ ਵੱਡਾ ਜਿਗਰਾ ਰੱਖਿਆ। ਅੱਗੇ ਕਸ਼ਮੀਰ ਖੱਖ, ਵੈਰੀ ਨਾਈਸ ਸਟੋਰੀ। ਅੱਗੇ Raj, very nice story ma'am, Seema ਨੇ ਬਹੁਤ ਵਧੀਆ ਬਹੁਤ ਵੱਡਾ ਬਲੀਦਾਨ ਦਿੱਤਾ। Very nice story ma'am, Seema ਨੇ ਬਹੁਤ ਵੱਡਾ ਬਲੀਦਾਨ ਦਿੱਤਾ। ਨਰਿੰਦਰ ਕੌਰ, nice story. ਅੱਗੇ doctor Ajaib Gharat, very good story sister ਜੀ। ਅੱਗੇ Avtar Singh, very painful story. ਅੱਗੇ ਬਨੀਤਾ ਰਾਣੀ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ ਗੱਗੂ ਗਿੱਲ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਅੱਗੇ Navjot Kaur, very good sister ਜੀ, ਗੁਰਾ ਥਾਂਦੇ ਵਾਲਾ ਮੁਕਤਸਰ ਸਾਹਿਬ ਤੋਂ। ਅੱਗੇ ਸਾਹਿਬ ਸੱਚ ਟੀਵੀ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ ਰੋਜੀ ਚਹਿਲ, ਸਬਰ ਦਾ ਫਲ ਮਿੱਠਾ ਹੁੰਦਾ ਹੈ। ਹਾਂਜੀ ਮਾਮੀ ਜੀ, ਬਿਲਕੁਲ। ਤੇ ਅੱਗੇ ਹੈ ਸੁਖਦੀਪ ਸਿੰਘ, ਇਹਨਾਂ ਨੇ ਆਪਣੇ ਚੈਨਲ ਤੇ ਪਹਿਲੀ ਵਾਰ ਕਮੈਂਟ ਕੀਤਾ। ਇਹਨਾਂ ਨੇ ਲਿਖਿਆ, ਮੈਂ ਵੀ ਯੂ ਐਸ ਏ ਵਿੱਚ ਰਹਿੰਦਾ ਹਾਂ ਔਰ ਮੈਂ ਇੱਥੇ ਆ ਕੇ ਇਹੀ ਸਿੱਖਿਆ ਕਿ ਰਿਸ਼ਤੇ ਤੋਂ ਉੱਪਰ ਕੁਝ ਵੀ ਨਹੀਂ, ਪੈਸਾ ਸਿਰਫ ਜ਼ਰੂਰਤ ਹੈ, ਪਰ ਅਸੀਂ ਪੈਸੇ ਪਿੱਛੇ ਆਪਣੇ ਆਪ ਨੂੰ ਭੁੱਲ ਗਏ। ਪਰਿਵਾਰ ਦੀ ਕੇਅਰ ਕਰੋ ਔਰ ਰੱਬ ਇਸ ਧੀ ਨੂੰ ਹਮੇਸ਼ਾ ਖੁਸ਼ ਰੱਖੇ। ਇੰਨਾ ਸਿਦਕ ਅੱਜ ਕੱਲ੍ਹ ਦੀਆਂ ਕੁੜੀਆਂ ਵਿੱਚ ਕਿੱਥੇ ਆ, ਕੋਈ ਹੋਣੀ ਆ ਲੱਖਾਂ ਚੋਂ ਇੱਕ ਜੋ ਆਪਣੇ ਖਸਮ ਦੀ ਇੱਜ਼ਤ ਰੱਖ ਸਕੇ। ਮੁੰਡੇ ਨੇ ਬਹੁਤ ਗਲਤ ਕੀਤਾ ਕਿ ਜਦੋਂ ਤੂੰ ਉਸਨੂੰ ਨਾਲ ਨਹੀਂ ਰੱਖਣਾ ਤਾਂ ਅਮਰੀਕਾ ਧੱਕੇ ਖਾਣ ਨੂੰ ਬੁਲਾਇਆ ਸੀ। ਜੇ ਉਹ ਇੱਕ ਵੀ ਬਿਆਨ ਦੇ ਦਿੰਦੀ ਇਸ ਮੁੰਡੇ ਦੇ ਖਿਲਾਫ ਤਾਂ ਸਾਰੀ ਉਮਰ ਨਹੀਂ ਛੁੱਟਣਾ ਸੀ ਜੇਲ੍ਹ ਚੋਂ। ਚੰਗੇ ਖਾਨਦਾਨ ਦੀ ਧੀ ਹੋਣੀ ਕੋਈ, ਰੱਬ ਸੁੱਖ ਰੱਖੇ, ਬਾਬੇ ਨਾਨਕ ਦੀ ਬਾਣੀ ਪੜ੍ਹਿਆ ਕਰੋ, ਸ਼ੁਕਰ ਚ ਰਹੋਗੇ। ਹਾਂਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਬਹੁਤ ਵਧੀਆ ਕਮੈਂਟ ਕੀਤਾ, ਬਹੁਤ ਵਧੀਆ ਕੰਪਲੀਮੈਂਟ ਦਿੱਤਾ। ਤੁਸੀਂ ਸਾਡੇ ਚੈਨਲ ਤੇ ਆਏ ਤੇ ਸਾਡੀ ਕਹਾਣੀ ਸੁਣੀ, ਉਹਦੇ ਲਈ ਤੁਹਾਡਾ ਧੰਨਵਾਦ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਗੇ ਹੈ ਫਰੈਸ਼ ਹੁੱਡ, ਆਂਟੀ ਜੀ ਰਿਪਲਾਈ ਤਾਂ ਕਰ ਦਿਆ ਕਰੋ ਕਮੈਂਟਸ ਦਾ, ਬਹੁਤ ਵਧੀਆ ਸਟੋਰੀ ਹੈ। ਹਾਂਜੀ, ਮੈਂ ਕਮੈਂਟ ਦਾ ਰਿਪਲਾਈ ਇਸ ਕਰਕੇ ਨਹੀਂ ਕਰ ਸਕਦੀ ਕਿਉਂਕਿ ਟਾਈਮ ਦੀ ਸ਼ੋਰਟੇਜ ਹੁੰਦੀ ਆ, ਇਸ ਕਰਕੇ ਮੈਂ ਕਹਾਣੀ ਦੇ ਐਂਡ ਤੇ ਕਮੈਂਟ ਪੜ੍ਹ ਦਿੰਦੀ ਹੁੰਦੀ ਆ, ਤਾਂ ਕਰਕੇ। ਪਰ ਫਿਰ ਵੀ ਜਦੋਂ ਤੁਸੀਂ ਕਿਹਾ ਤੇ ਮੈਂ ਨਾਲ ਦੀ ਨਾਲ ਤੁਹਾਡੇ ਕਮੈਂਟ ਦਾ ਰਿਪਲਾਈ ਕਰਤਾ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਚੈਨਲ ਤੇ ਆ ਕੇ ਕਹਾਣੀ ਸੁਣਨ ਲਈ ਤੇ ਆਪਣੇ ਕੀਮਤੀ ਵਿਚਾਰ ਪੇਸ਼ ਕਰਨ ਲਈ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।